ਦੋਸਤੋ, ਤੁਹਾਡੇ ਲਈ ਜਿਹੜੀ ਇਹ ਵੀਡੀਓ ਲੈ ਕੇ ਆਏ ਆ, ਬਹੁਤ ਵਧੀਆ, ਦੇਖਿਓ ਕਿੰਨੀ ਫਨੀ ਵੀਡੀਓ ਹੈ, ਦੇਖਿਓ ਆਹ। ਤੇ ਲਾਸਟ ਤੱਕ ਜ਼ਰੂਰ ਦੇਖਿਓ ਵੀਡੀਓ। ਵੀਡੀਓ ਥੋੜ੍ਹੀ ਵੱਡੀ ਹੋ ਸਕਦੀ ਹੈ, ਪਰ ਵਧੀਆ ਵੀਡੀਓ, ਬਹੁਤ ਹੀ ਫਨੀ ਤੇ ਮਜ਼ਾਕੀਆ ਵੀਡੀਓ ਹੈ। ਦੇਖੋ, ਆਹ ਦੇਖੋ, ਇੱਕ ਇਹਨਾਂ ਨੇ ਬੱਠਲ ਲੈ ਰੱਖਿਆ, ਬੱਠਲ 'ਚ ਕਿੱਚੜ ਭਰ ਰੱਖਿਆ ਇਹਨਾਂ ਨੇ, ਚਿੱਕੜ ਭਰ ਰੱਖਿਆ ਇਹਨਾਂ ਨੇ। ਦੇਖੋ, ਚਿੱਕੜ ਆ ਮੂੰਹ ਤੇ ਮਾਰਦੇ ਨੇ ਜਿਹੜਾ ਬੰਦਾ ਕੋਈ ਹਾਰ ਜੇ। ਆਹ ਦੇਖੋ, ਆਹ ਤਾਂ ਜਿੱਤ ਗਿਆ ਬਾਈ। ਆਹ ਦੁਬਾਰੇ ਫੇਰ ਹਾਰ ਗਿਆ ਬਾਈ। ਇਹ ਵੀ ਜਿੱਤ ਗਿਆ, ਇਹ ਵੀ ਬਚ ਗਿਆ, ਇਹ ਵੀ ਬਚ ਗਿਆ, ਬਚ ਗਿਆ, ਬਚ ਗਿਆ। ਆਹ ਵੀ ਬਚ ਗਿਆ ਦੁਬਾਰੇ ਫੇਰ। ਆ ਗਿਆ, ਇਹ ਆ ਗਿਆ ਮੂੰਹ ਤੇ ਇਹਦੇ। ਗਿਆ ਮੂੰਹ ਦਾ, ਬਣਾਤਾ ਇਹਦਾ ਕਾਰਟੂਨ। ਬਹੁਤ ਹੀ ਇੰਟਰਸਟਿੰਗ ਵੀਡੀਓ ਆ, ਲਾਸਟ ਤੱਕ ਦੇਖੀ ਜਾਓ। ਤੇ ਉਹ ਬਣਾਤਾ ਇਹਦਾ ਵੀ ਕਾਰਟੂਨ। ਇੱਕ ਵਿਚਾਲੜਾ ਬਚਿਆ ਹੋਇਆ ਲਾਲ ਬਾਲਾਂ ਵਾਲਾ, ਇਹਦਾ ਦੇਖੋ ਕਦੋਂ ਨੰਬਰ ਆਉਂਦਾ। ਇਹਦਾ ਫੇਰ ਨੰਬਰ ਆ ਗਿਆ ਬਾਈ ਇਹਦਾ। ਤੇ ਇਹਦਾ ਨਕਸ਼ਾ ਹੀ ਵਿਗਾੜਤਾ ਮੂੰਹ ਦਾ। ਆਹ ਹੁਣ ਆ ਗਈ ਲਾਲ ਬਾਲਾਂ ਵਾਲੇ ਦੀ ਵਾਰੀ। ਆ ਗਿਆ ਬਾਈ ਇਹ ਵੀ। ਲੈ ਬਾਈ, ਹੁਣ ਕੱਢਣਗੇ ਬਦਲਾ ਇਹ ਤੋਂ, ਹੁਣ ਲੈਣਗੇ ਬਦਲਾ। ਹੁਣ ਸਾਰਾ ਜਿੰਨਾ ਵੀ ਗੁੱਸਾ ਹੁਣ ਕੱਢ ਦੇਣਗੇ। ਦੇਖੋ ਆਹ ਦੇਖ ਕਿਵੇਂ ਮਾਰ ਰਹੇ ਨੇ ਖਿੱਚ ਖਿੱਚ ਕੇ, ਜਿਵੇਂ ਕੰਧ ਤੇ ਪਲਾਸਟਰ ਕਰਦਾ ਹੁੰਦਾ ਮਿਸਤਰੀ। ਤੇ ਹੁਣ ਆਹ ਦੀ ਵਾਰੀ ਆ ਗਈ। ਲੈ ਭਾਈ, ਲੱਗ ਗਿਆ ਤੇਰਾ ਨੰਬਰ ਫੇਰ ਦੁਬਾਰੇ। ਆਹ ਖੇਡਾਂ ਦੇਖ ਲਓ ਕਿਹੋ ਜਿਹੀਆਂ ਖੇਡਦੇ ਨੇ, ਦੇਖੋ ਬਾਹਰਲੇ। ਪਰ ਜੋ ਵੀ ਖੇਡਦੇ ਨੇ, ਪੂਰੇ ਨਜ਼ਾਰੇ ਲੈ ਕੇ ਖੇਡਦੇ ਨੇ ਬਈ। ਆਹ ਦੇਖੋ, ਲੈ ਵੀ ਫੇਰ ਆ ਗਈ ਵਾਰੀ ਇਹਦੀ ਲਾਲ ਬਾਲਾਂ ਵਾਲੇ ਦੀ। ਤੇ ਆਹ ਦੇਖੋ, ਜਿਵੇਂ ਮਿਸਤਰੀ ਕੰਧ ਤੇ ਪਲਾਸਟਰ ਨਹੀਂ ਕਰਦਾ ਹੋਣਾ, ਕਾਂਡੀ ਨਾਲ ਛਾਪ ਲਾਉਂਦਾ ਹੋਣਾ, ਦੇਖੋ ਐਵੇਂ ਮਾਰ ਰਹੇ ਨੇ ਇਹਦੇ ਮੂੰਹ ਤੇ। ਇਹ ਬਚ ਗਿਆ ਫੇਰ, ਆਹ ਵੀ ਬਚ ਗਿਆ। ਇਹ ਗਿਆ ਫੇਰ ਦੁਬਾਰੇ। ਲੈ ਵੀ ਹੁਣ ਤਾਂ ਇਹਦੇ ਗੇੜੇ ਚੜ੍ਹ ਗਿਆ। ਹਾਂ, ਹੁਣ ਮੂੰਹ ਵੀ ਕਰਤਾ ਬੰਦ। ਆ ਚੱਕ, ਇਹਦਾ ਥੱਲੇ ਤੱਕ ਲਿਪਤਾ ਬਾਈ।
ਇਹ ਬਚ ਗਿਆ ਬਾਈ, ਇਹ ਵੀ। ਇਹ ਵੀ ਬਚ ਜਾਏਗਾ ਮੈਨੂੰ ਲੱਗਦਾ, ਇਹ ਨਾ ਗਿਆ ਬਾਈ ਇਹਦਾ। ਚੱਲ ਦੇਖ, ਆਹ ਮਾਰਿਆ ਬਾਈ ਨੇ ਗੁੱਸੇ 'ਚ, ਉਹਦੇ ਹੁਣ ਗੁੱਸੇ 'ਚ, ਹੁਣ ਗੁੱਸੇ 'ਚ ਚੱਲ ਰਿਹਾ ਕੰਮ ਪੂਰਾ। ਕੰਧਾਂ ਵੀ ਲਿਪਦੀਆਂ ਇਹਨਾਂ ਦਾ ਪਤੰਦਰਾਂ ਨੇ। ਲੈ ਬਾਈ, ਫੇਰ ਗਿਆ ਇਹ। ਇਹ ਚੱਕ। ਉਹ ਭਰਤਾ ਇਹਦਾ। ਐਨ ਬਣਾਤਾ, ਕਾਰਟੂਨ ਮੂਰਤੀ ਬਣਾਤੀ ਗੁੱਸੇ 'ਚ। ਇੰਨਾ ਤਾਂ ਇਹਨਾਂ ਨੇ ਲਿਪੇ ਹੋਣੇ ਦੂਜੇ 'ਚ ਬਾਅਦ 'ਚ ਜਿੰਨਾ ਇਹ ਲਿਪਿਆ ਗਿਆ।